ਕੱਲ ਰਾਤ ਇੱਕ ਇਨਸੀਡੈਂਟ ਹੋਇਆ ਨੂਰਵਾਲਾ ਪਿੰਡ ਦੇ ਕੋਲ ਇੱਕ ਲੱਡੂ ਕਲੋਨੀ ਹੈ, ਜਿਹੜਾ ਕਿ ਫੈਕਟਰੀ ਏਰੀਆ ਹੈਗਾ, ਇੰਡਸਟਰੀਅਲ ਏਰੀਆ, ਤੇ ਦੇ ਇੱਕ ਵਪਾਰੀ ਨੇ ਮਿਸਟਰ ਸੰਭਵ ਜੈਨ, ਸਨ ਆਫ ਸ਼੍ਰੀ ਸੁਦੇਸ਼ ਜੈਨ, ਇਹ ਆਪਣੀ ਫੈਕਟਰੀ ਤੋਂ ਬੰਦ ਕਰਨ ਖਤਮ ਕਰਕੇ ਕੰਮ ਉਸ ਦਿਨ ਦਾ ਤੇ ਆਪਣੇ ਘਰ ਨੂੰ ਆ ਰਹੇ ਸੀਗੇ ਆਪਣੀ ਕੀਆ ਸੈਲਟੋਸ ਕਾਰ ਦੇ ਵਿੱਚ।
ਓਏ, ਆ ਕੀ ਕੀਤਾ ਯਾਰ? ਚੁੱਪ। ਪਾਗਲ, ਤੇਰੇ ਨਾਲ ਲਾ ਦੂੰ।
ਜਦੋਂ ਇਹ ਉਸ ਤੋਂ ਕਰੀਬ 7-800 ਮੀਟਰ ਅੱਗੇ ਕਰੀਬ ਆਏ ਸੀਗੇ, ਉੱਥੇ ਇਹਨਾਂ ਨਾਲ ਕੁਝ ਮੋਟਰਸਾਈਕਲ ਦੇ ਉੱਤੇ ਬੰਦੇ ਨੇ ਕਾਰ ਦੇ ਵਿੱਚ ਮੋਟਰਸਾਈਕਲ ਮਾਰ ਕੇ ਇਹਨਾਂ ਨਾਲ ਇਨਸੀਡੈਂਟ ਕੀਤਾ।
ਹੋਟਲੀ ਥੋੜਾ ਥੱਲੇ ਕਰ।
ਉਸ ਤੋਂ ਬਾਅਦ ਫਿਰ ਚਾਰ ਪੰਜ ਮੁੰਡਿਆਂ ਨੇ ਇਹਨਾਂ ਨਾਲ ਜਿਹੜੀ ਹੈਗੀ ਹੈ ਬਦਤਮੀਜ਼ੀ ਕੀਤੀ ਤੇ ਇਹਨਾਂ ਨੂੰ ਗੱਡੀ ਦੇ ਵਿੱਚ ਆਪਣਾ
ਚੁੱਪ ਚੁੱਪ।
ਹੱਥ ਤਾਂ ਪਾਸੇ ਕਰ।
ਜ਼ਬਰਦਸਤੀ ਖਿੱਚ ਕੇ ਲੈ ਗਏ। ਜਿਹੜਾ ਹੈਗਾ ਇਨਸੀਡੈਂਟ ਹੋਣ ਤੋਂ ਬਾਅਦ ਇਹਨਾਂ ਦੇ ਘਰਦਿਆਂ ਨੂੰ ਇਨਫੋਰਮ ਕੀਤਾ ਗਿਆ, ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। So we have registered the FIR. ਤੋ FIR the registration ਹੋਣ ਤੋਂ ਬਾਅਦ ਜਿਹੜਾ ਹੈਗਾ ਕੇਸ ਦੀ ਬਹੁਤ ਹੀ ਮਾਈਨਿਊਟਲੀ, ਮਤਲਬ ਈਵਨ ਬਹੁਤ ਸੀਨੀਅਰ ਲੈਵਲ ਦੇ ਉੱਤੇ ਜਿਹੜੇ ਆਫੀਸਰ ਸਾਹਿਬਾਨ ਨੇ, ਕਮਿਸ਼ਨਰ ਸਾਹਿਬਾਨ ਔਰ ਕਮਿਸ਼ਨਰ ਸਾਹਿਬ ਤੇ ਨਾਲ ਸੀਨੀਅਰ ਆਫੀਸਰ ਸਾਰੇ, ਉਹ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ ਤੇ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਨੇ ਐਂਡ ਪੂਰੇ ਸਾਇੰਟੀਫਿਕ ਤਰੀਕੇ ਦੇ ਨਾਲ ਔਰ ਜਿਹੜੇ ਜਿੰਨੀ ਵੀ ਟੈਕਨੀਕਲ ਅਸਿਸਟੈਂਸਸ ਹੈਗੀਆਂ ਨੇ, ਉਹਨਾਂ ਦੇ ਨਾਲ ਅਸੀਂ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚੁੱਪ ਯਾਰ। ਐਵੇਂ।
Hopefully we shall be able to crack this case as soon as possible.
Sir, ਕਿੰਨੇ ਕੁ ਵਜੇ ਕੀਤਾ?
ਹਾਂਜੀ, ਨਹੀਂ, ਫਾਇਰ ਵਾਲਾ ਤਾਂ ਕੋਈ
ਫਾਇਰ ਵੀ ਕੀਤਾ?
ਸਰ, ਇੱਕ ਗੋਲੀ ਲੱਗੀ ਕਹਿੰਦੇ ਪੱਟ ਤੇ ਨਾਲੇ।
ਅੱਛਾ, ਜਿਹੜੀ ਉਹਨਾਂ ਦੇ ਜਿਹੜੀ ਹੈਗੀ ਹੈ ਸੰਭਵ ਜੈਨ ਹੈ, ਉਹਨਾਂ ਦੀ ਲੈਫਟ ਜਿਹੜੀ ਥਾਈ ਹੈ, ਉਹਦੇ ਉੱਤੇ ਇੱਕ
ਜੀ। ਹਾਂਜੀ ਜੀ।
ਇੰਜਰੀ ਹੈਗੀ ਹੈ, ਜਿਹੜੀ ਕਿ ਉਹਨਾਂ ਤੇ ਗੋਲੀ ਲੱਗੀ ਹੋਈ
ਇਹ ਸਰ, ਪਹਿਲਾਂ ਫਰੋਤੀ ਵੀ ਮੰਗੀ ਗਈ ਸੀ ਇਹਨਾਂ ਕੋਲੋਂ?
ਹੈ। ਪੈਸਿਆਂ ਦੇ ਵਾਸਤੇ ਉਹਨਾਂ ਨੇ ਮੰਗ ਕੀਤੀ ਹੈ, ਸੋ ਇਸੇ ਕਰਕੇ।
ਸਰ,
ਕਹਿੰਦੇ ਉਹਨਾਂ ਦੇ ਘਰ ਦੇ ਲੈ ਕੇ ਵੀ ਆਏ ਸੀ,
ਕਹਿੰਦੇ ਵਾਈਫ ਨੂੰ ਫੋਨ ਕੀਤਾ।
ਉਹ ਇੱਕ ਮਿੰਟ, ਪੂਰੀ ਤਾਂ ਗੱਲ ਹੋਣ ਦੋ ਯਾਰ, ਇੱਕ ਮਿੰਟ ਯਾਰ, ਵਿੱਚ ਹੀ ਕੁਛ।
ਸਮਾਨ ਜੋ ਪਿਆ ਘਰੇ ਲੈ ਕੇ।
ਬ੍ਰਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, this is all matter of investigation. We are getting into details. ਅਸੀਂ ਅਜੇ ਬਹੁਤ ਗਹਿਰਾਈ ਨਾਲ ਔਰ ਬਹੁਤ, ਤੁਸੀਂ ਦੇਖਿਆ ਹੀ ਹੋਏਗਾ, ਮੈਂ ਹੁਣ ਵੀ ਸਿਵਲ DMC hospital ਦੇ ਵਿੱਚ ਹਾਂ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਔਰ ਉਹਨਾਂ ਦੀ ਅਗਲੀਆਂ ਜੋ ਪ੍ਰੋਸੀਡਿੰਗਸ ਹੈਗੀਆਂ ਨੇ, ਉਹਨਾਂ ਨੂੰ ਕਰਨ ਵਾਸਤੇ ਅਸੀਂ ਉਰੇ ਆਏ ਹਾਂ।
ਉਹ ਬਾਂਹ ਆਂਦੀ ਪਈ ਇਹਦੀ।
We will definitely crack this case.
Rahul, Rahul the.
ਜਿਸ ਤਰ੍ਹਾਂ ਕਿ ludhiana police commissioner ਕਮਿਸ਼ਨਰੇਟ ਦੇ ਵਿੱਚ ਜੇ ਕੇਸਸ ਜਲਦੀ ਤੋਂ ਜਲਦੀ ਅਸੀਂ ਸੋਲਵ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੇ ਹਾਂ, ਇਸੇ ਤਰ੍ਹਾਂ ਇਸ ਕੇਸ ਨੂੰ ਵੀ ਬਹੁਤ ਜਲਦੀ ਕ੍ਰੈਕ ਕਰਨ ਦੀ ਕੋਸ਼ਿਸ਼ ਕਰਾਂਗੇ and we are making all out efforts.
ਉਹ ਥੱਲੇ ਕਰ ਲੈ ਜੀ, ਜਗ੍ਹਾ ਸ਼ਰਮ ਬਣਿਆ। ਇਹ ਸਰ, ਪਤਾ ਲੱਗਾ ਜੀ ਜਿਨ੍ਹਾਂ ਨੇ ਕੀਤੀ ਫਰੋਤੀ ਦੀ ਮੰਗ, ਕੌਣ ਲੋਕ ਨੇ ਜੀ ਉਹ?
ਤਾਂ ਪੁਲਿਸ ਨੂੰ ਕਿੰਨੇ ਕੁ ਵਜੇ ਸੂਚਨਾ ਦਿੱਤੀ ਸੀ ਇਹਨਾਂ ਨੇ? ਪੁਲਿਸ ਨੂੰ ਪਰਿਵਾਰ ਨੇ ਕਿੰਨੇ ਕੁ ਵਜੇ ਸੂਚਨਾ ਦਿੱਤੀ?
ਇਹ ਅਪਰੋਕਸੀਮੇਟਲੀ ਕਰੀਬ ਕਰੀਬ 10:30, 11, 10:30 ਦੇ ਕਰੀਬ ਕਰੀਬ ਹੈ, ਕਿਉਂਕਿ ਕਈ ਕਈ ਸੋਰਸਸ ਤੋਂ ਇਨਫੋਰਮੇਸ਼ਨਸ ਆ ਰਹੀਆਂ ਨੇ, but the moment police received the information regarding this incident, so everybody was swung into action.
ਇਹ ਗੱਡੀ ਉਹਨਾਂ ਦੀ ਲੈ ਕੇ ਗਏ, ਸ਼ੁਭਮ ਜੈਨ ਦੀ ਗੱਡੀ ਨਾਲ ਲੈ ਕੇ ਜੀ?
ਹਾਂਜੀ, ਉਹਨਾਂ ਦੀ।
ਸਰ, ਜਿਹੜੇ ਉਹਨਾਂ ਨੇ ਟੱਕਰ ਮਾਰੀ ਜਿਹੜੀ ਚੀਜ਼ ਨਾਲ, ਉਹ ਬਰਾਮਦ ਹੋ ਗਈ ਜਾਂ ਉਹ ਵੀ ਲੈ ਗਏ ਨਾਲ?
ਨਹੀਂ, ਅਜੇ ਬ੍ਰਦਰ, ਮੈਂ ਹੀ ਤੁਹਾਨੂੰ ਦੱਸ ਰਿਹਾ ਸੀਗਾ ਵੀ ਇਹ ਸਾਡੀਆਂ ਬਹੁਤ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਡਿਫਰੈਂਟ ਐਂਗਲਸ ਦੇ ਉੱਤੇ, ਡਿਫਰੈਂਟ ਪਲੇਸਿਸ ਦੇ ਉੱਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀਆਂ ਨੇ ਔਰ ਤੁਹਾਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਬਹੁਤ ਜਲਦੀ ਅਸੀਂ ਆਪਣੀਆਂ ਸਾਰੀਆਂ ਐਫਰਟਸ ਲਗਾ ਕੇ ਇਸ ਕੇਸ ਨੂੰ
ਜੀ ਜੀ
ਸਰ, ਫੈਕਟਰੀ ਤੋਂ
ਟ੍ਰੇਸ ਕਰਾਂਗੇ।
ਸਰ, ਜਿਨ੍ਹਾਂ ਨੇ ਫਰੋਤੀ ਮੰਗੀ ਉਹ ਗੈਂਗਸਟਰ ਨੇ ਜਾਂ ਕੌਣ ਨੇ ਜੀ ਉਹ?
ਕਿੰਨੀ ਕੁ ਦੂਰ ਤੱਕ ਕਿਡਨੈਪ ਕੀਤਾ ਗਿਆ? ਫੈਕਟਰੀ ਤੋਂ ਕਿੰਨੀ ਕੁ ਦੂਰੀ ਬਾਅਦ ਕਿਡਨੈਪ ਕੀਤਾ ਗਿਆ ਫੈਕਟਰੀ ਤੋਂ?
ਮੈਂ ਪਹਿਲਾਂ ਹੀ ਦੱਸਿਆ ਜੀ, ਕਰੀਬ ਕਰੀਬ 7-800 ਮੀਟਰ ਦੇ ਕਰੀਬ ਅੱਗੇ ਆਏ ਸੀਗੇ।
ਇਹ ਕਿਸ ਤਰ੍ਹਾਂ ਕੋਈ ਐਕਸੀਡੈਂਟ ਪਹਿਲਾਂ ਕੀਤਾ ਕਹਿੰਦੇ, ਕੋਈ ਗੱਡੀ ਟੱਕਰ ਮਾਰੀ ਪਹਿਲਾਂ, ਬਾਈਕ ਕਿਸ ਤਰ੍ਹਾਂ ਪਹਿਲਾਂ?
ਓ ਯਾਰ, ਬੋਲ ਤਾਂ ਦਿੱਤਾ ਤਾਂ ਵਾਰੀ ਵਾਰੀ।
ਐਜ਼ ਅਰਲੀਅਰ ਬਰੀਫਡ ਆਲਸੋ ਕਿ ਬੰਦੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀਗਾ ਡੈਲੀਬਰੇਟਲੀ, ਤਾਂ ਉਹਦੇ ਆਧਾਰ ਤੇ।
ਜੀ।
ਤੇ ਸਰ, ਜਿਨ੍ਹਾਂ ਨੇ ਫਰੋਤੀ ਮੰਗੀ ਉਹ ਗੈਂਗਸਟਰ ਲੋਕ ਕੌਣ ਹੈ ਜੀ, ਉਹ ਪਤਾ ਲੱਗਿਆ?
ਤੇ ਸਰ
ਬ੍ਰਦਰ, ਇਹ ਤਾਂ all these things, this is a matter of investigation.
sir ਜਿੱਥੇ
ਕਿ ਜਾਂਚ ਦਾ ਵਿਸ਼ਾ ਜੀ।
ਟੋਟਲ ਬੰਦੇ ਕਿੰਨੇ, ਕੁਝ ਪਤਾ ਲੱਗਿਆ ਜੀ?
ਫੈਕਟਰੀ ਹੈ ਉੱਥੋਂ ਦੀ ਲੈ ਕੇ ਜਗਰਾਉਂ ਪੁਲ ਤੱਕ ਲੈ ਕੇ ਉਹਨਾਂ ਦੀ ਕਾਰ 'ਚ ਹੀ।
ਮੈਂ ਇਹੀ ਤੁਹਾਨੂੰ ਦੱਸ ਰਿਹਾ, ਇਹ ਸਾਰੀਆਂ ਚੀਜ਼ਾਂ ਅਜੇ ਅਸੀਂ ਜਿੰਨੀਆਂ ਫੁਟੇਜਸ ਹੈਗੀਆਂ ਨੇ, ਸਾਡੇ ਸੀਸੀਟੀਵੀ ਫੁਟੇਜਸ ਨੇ, ਪ੍ਰਾਈਵੇਟ ਲੋਕਾਂ ਦੇ ਨੇ, ਸਰਕਾਰੀ ਨੇ, ਸਾਰੀ ਚੀਜ਼ਾਂ ਨੂੰ
ਜੀ।
ਤੂੰ ਲੁਕੋਇਆ, ਤੂੰ ਤਾਂ ਮਾਈਕ ਹੀ ਲੁਕੋਇਆ ਹੋਇਆ ਥੱਲੇ।
ਇੱਕ ਇਹਨੂੰ ਅਸੀਂ ਕਲੈਕਟਿਵਲੀ ਜਿਹੜਾ ਇਨਵੈਸਟੀਗੇਟ ਕਰ ਰਹੇ ਹਾਂ।
ਯਾਰ, ਹੱਥ ਹੀ ਨਹੀਂ ਵੜ ਰਿਹਾ, ਮੈਂ ਕੀ ਕਰਾਂ?
ਇਹ ਸਾਰੀ ਕਲੈਕਟਿਵਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ ਅਸੀਂ ਤੁਹਾਨੂੰ ਇਹਦੇ
ਆਹ ਕੀ ਹੈ ਤੇਰਾ?
ਜੇ ਲੋਟੇ ਤਾਂ ਜਮੇ ਥੱਲੇ ਆ।
ਵਿੱਚ ਕੋਈ ਸਪਸ਼ਟ ਜਿਹੜੀਆਂ ਚੀਜ਼ਾਂ ਨੇ
ਤੇ ਤੂੰ ਹੀ ਰੱਖਿਆ ਹੋਇਆ।
ਉਹ ਹੱਥ ਹੀ ਨਹੀਂ ਜਾ ਰਿਹਾ
ਉਹ ਦੱਸ ਪਾਵਾਂਗੇ।
ਸਰ, ਕਿਹੜੀ ਲੈਂਗੁਏਜ 'ਚ ਗੱਲ ਕਰਦੇ ਪਏ ਸੀ ਫਰੋਤੀ ਮੰਗਣ ਵਾਲੇ?
ਉੱਪਰ, ਕਿੱਥੇ ਲੈ ਕੇ ਜਾਵਾਂ?
ਕੁਛ ਉਹਨਾਂ ਦੱਸ ਪਾਏ ਸੰਭਵ ਤੌਰ ਤੇ?
ਬ੍ਰਦਰ, ਅਜੇ ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਜਿੰਨੀਆਂ ਵੀ ਚੀਜ਼ਾਂ ਨੇ, ਅਸੀਂ ਇਹ ਤੁਹਾਨੂੰ ਇਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਜਾਂਚ।
So we shall disclose everything, whatever is there, but once it is corroborated with facts.
Okay, thank you.
ਜਲਦੀ ਫੜਿਆ ਜਾਵੇ।
Thank you ਜੀ, thank.